ਕੰਚਨ ਕੁਮਾਰੀ, ਯਾਨੀ ਕਿ ਜੋ ਕਮਲ ਕੌਰ ਦੇ ਨਾਮ ਨਾਲ ਮਸ਼ਹੂਰ ਸੀ, ਉਸ ਦੇ ਕਤਲ ਤੋਂ ਬਾਅਦ deepika luthra influencer ਨੂੰ ਸੁਰੱਖਿਆ ਦੇ ਦਿੱਤੀ ਗਈ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ ਸੁਰੱਖਿਆ ਵਿੱਚ ਤਾਇਨਾਤ ਕੀਤੇ ਗਏ ਨੇ। ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਅੰਮ੍ਰਿਤਸਰ ਦੇ ਵਿੱਚ deepika luthra ਦੇ ਘਰ ਦੇ ਬਾਹਰ ਦੋ ਪੁਲਿਸ ਮੁਲਾਜ਼ਮ ਤਾਇਨਾਤ ਦੇਖੇ ਗਏ ਨੇ। ਜਾਣਕਾਰੀ ਮੁਤਾਬਿਕ deepika luthra ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਮਿਲ ਗਈ ਹੈ। ਬੀਤੇ ਕੱਲ ਉਸ ਨੇ ਇਹ ਦਾਅਵੇ ਕੀਤੇ ਸੀ ਪਿਛਲੇ ਦਿਨਾਂ ਦੇ ਦੌਰਾਨ ਕਿ ਉਸ ਨੂੰ ਧਮਕੀਆਂ ਆ ਰਹੀਆਂ ਨੇ, ਉਸ ਦੀ ਜਾਨ ਨੂੰ ਖਤਰਾ ਹੈ। ਇਸ ਦੇ ਬਾਵਜੂਦ ਵੀ ਉਹ ਰੋ ਰੋ ਕੇ ਕਿਤੇ ਨਾ ਕਿਤੇ ਜਿਹੜੀ ਮੁਆਫੀ ਸੀ ਉਹ ਕਿਤੇ ਨਾ ਕਿਤੇ ਮੰਗਦੀ ਨਜ਼ਰ ਆ ਰਹੀ ਸੀ। ਪਰ ਦੂਜੇ ਪਾਸੇ ਹੁਣ ਸੁਰੱਖਿਆ ਦੀ ਜੋ ਮੰਗ ਕੀਤੀ ਗਈ ਸੀ, ਉਹ ਸੁਰੱਖਿਆ deepika luthra ਨੂੰ ਦੇ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ deepika luthra ਤੇ ਉਸਦੇ ਘਰ ਦੇ ਬਾਹਰ ਦੀਆਂ, ਜਿੱਥੇ ਦੋ ਪੁਲਿਸ ਮੁਲਾਜ਼ਮ ਜਾਣਕਾਰੀ ਮੁਤਾਬਿਕ ਤਾਇਨਾਤ ਕੀਤੇ ਗਏ ਨੇ ਜੋ deepika luthra ਦੀ ਸੁਰੱਖਿਆ ਕਰਨਗੇ। ਤਾਂ Amritpal Meheron ਤੇ ਕਤਲ ਦਾ ਦੋਸ਼ ਹੈ। ਜਾਣਕਾਰੀ ਮੁਤਾਬਿਕ Amritpal Meheron ਨੇ ਕਤਲ ਕੀਤਾ ਸੀ ਕਮਲ ਕੌਰ ਦਾ, ਜਿਸ ਤੋਂ ਬਾਅਦ ਇਹ ਸੁਰੱਖਿਆ ਦਾ ਹਿੱਸਾ ਬਣੀ ਸੀ deepika luthra ਵੀ। ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ ਮੁਕੇਸ਼ ਮਹਿਰਾ ਜੁੜੇ ਨੇ। ਮੁਕੇਸ਼, ਇਸ ਵੇਲੇ ਜਾਣਕਾਰੀ ਆ ਰਹੀ ਹੈ ਕਿ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਸਿਕਿਉਰਿਟੀ ਮਿਲਣੀ ਸ਼ੁਰੂ ਹੋ ਚੁੱਕੀ ਹੈ। ਇਹਨਾਂ ਵਿੱਚੋਂ deepika luthra ਦਾ ਨਾਮ ਸਾਹਮਣੇ ਆਇਆ। deepika luthra ਨੂੰ ਸਿਕਿਉਰਿਟੀ ਮਿਲੀ ਹੈ, ਕਿ ਵਾਕਈ ਇਸ ਗੱਲ ਦੀ ਪੁਸ਼ਟੀ ਹੈ ਕਿ ਸੁਰੱਖਿਆ ਦਿੱਤੀ ਗਈ ਹੈ?
ਹਾਂ ਬਿਲਕੁਲ ਪਰਵਿੰਦਰ, ਅਸੀਂ ਦੱਸ ਦਈਏ ਕਿ ਮੈਂ ਇਸ ਸਮੇਂ deepika luthra ਦੇ ਬਿਲਕੁਲ ਘਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਇਸ ਸਮੇਂ ਹੁਣ ਦੀ ਗੱਲ ਕਰੀਏ ਤੇ 4 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਤੈਨਾਤ ਕੀਤੇ ਗਏ ਆ। ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਲੁਧਿਆਣੇ ਤੋਂ ਹਿੰਦੂ ਨੇਤਾ ਗੁਰਸਿਮਰਨ ਸਿੰਘ ਮੰਡ ਵੱਲੋਂ ਜਿਹੜੀ ਹੈ ਉਹ deepika luthra ਦੇ ਘਰ ਦੇ ਬਾਹਰ ਆ ਕੇ ਇੱਕ ਪ੍ਰੈਸ ਵਾਰਤਾ ਕੀਤੀ ਜਾਣੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਅੰਮ੍ਰਿਤਸਰ 'ਚ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਗੁਰਸਿਮਰਨ ਸਿੰਘ ਮੰਡ ਨੂੰ ਜਿਹੜਾ ਉਹ ਡੀਸੀਪੀ ਆਫਿਸ ਲਿਜਾਇਆ ਗਿਆ, ਜਿੱਥੇ ਉਹ ਪੱਤਰਕਾਰਾਂ ਨਾਲ ਰਾਬਤਾ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ। ਦੂਸਰੇ ਪਾਸੇ ਜੋ deepika luthra ਹੈ ਉਸਦੇ ਘਰ ਦੇ ਬਾਹਰ ਪੁਲਿਸ ਸਿਕਿਉਰਿਟੀ ਤੈਨਾਤ ਕੀਤੀ ਗਈ ਹੈ। ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਬਿਨਾਂ ਕੈਮਰਾ ਇਹ ਗੱਲ ਜ਼ਰੂਰ ਦੱਸੀ ਹੈ ਕਿ ਦੋ ਪੁਲਿਸ ਮੁਲਾਜ਼ਮ ਜਿਹੜੇ ਹੈ deepika luthra ਦੀ ਸੁਰੱਖਿਆ ਵਿੱਚ ਤੈਨਾਤ ਕੀਤੇ ਗਏ ਆ। ਅਗਰ ਕੋਈ ਵੀ ਵਿਅਕਤੀ deepika luthra ਦੇ ਘਰ ਆਉਂਦਾ ਹੈ ਜਾਂ ਉਸਨੂੰ ਮਿਲਣ ਦੀ ਕੋਸ਼ਿਸ਼ ਕਰਦਾ ਹੈ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਹਿਲੇ ਉਸਨੂੰ ਆਪਣਾ ਸਾਰਾ ਰਿਕਾਰਡ ਪੁਲਿਸ ਨੂੰ ਲਿਖਾਉਣਾ ਪਵੇਗਾ, ਉਸ ਤੋਂ ਬਾਅਦ ਹੀ deepika luthra ਨਾਲ ਗੱਲਬਾਤ ਜਿਹੜੀ ਆ ਉਹ ਕਰਨਗੇ। ਤਾਂ ਇਸ ਸਮੇਂ deepika luthra ਆਪਣੇ ਘਰ ਦੇ ਵਿੱਚ ਹੀ ਮੌਜੂਦ ਹੈ, ਤਾਂ ਦੂਸਰੇ ਪਾਸੇ ਉਸਦੇ ਘਰ ਦੇ ਬਾਹਰ ਫਿਲਹਾਲ 4 ਦੇ ਕਰੀਬ ਪੁਲਿਸ ਮੁਲਾਜ਼ਮ ਉਹ ਤੈਨਾਤ ਕੀਤੇ ਗਏ ਆ। ਜੀ
ਮੁਕੇਸ਼, ਇਹ ਸੁਰੱਖਿਆ ਕਰਮੀ ਨੇ ਜਿਹੜੇ ਪੁਲਿਸ ਮੁਲਾਜ਼ਮ ਨੇ, ਕਿ deepika luthra ਜਿੱਥੇ ਵੀ ਜਾਵੇਗੀ ਕਿਸੇ ਕੰਮਕਾਜ ਨੂੰ ਲੈ ਕੇ ਜਾਂ ਕਿਸੇ ਵੀ ਕਿਤੇ ਜਾਣਾ ਆਉਣਾ ਹੁੰਦਾ ਉਹਨਾਂ ਦਾ, ਤਾਂ ਉਹ ਨਾਲ ਜਾਣਗੇ ਜਾਂ ਫਿਰ ਕੇਵਲ ਘਰ ਦੇ ਬਾਹਰ ਹੀ ਰਹਿਣਗੇ?
ਜੀ ਫਿਲਹਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਕਰਮੀਆਂ ਦਾ ਕਹਿਣਾ ਸੀ ਕਿ ਫਿਲਹਾਲ ਜੋ ਦੋ ਪੁਲਿਸ ਕਰਮਚਾਰੀ ਉਹ deepika luthra ਦੇ ਨਾਲ ਹੀ ਰਹਿਣਗੇ, ਲੇਕਿਨ ਅਗਰ deepika luthra ਚਾਹੇਗੀ ਤਾਂ ਉਹ ਉਹਨਾਂ ਨੂੰ ਆਪਣੇ ਨਾਲ ਆਪਣੇ ਨਿੱਜੀ ਕੰਮਕਾਰ ਵਾਸਤੇ ਲਿਜਾ ਸਕਦੀ ਹੈ, ਲੇਕਿਨ ਅਗਰ ਨਹੀਂ ਚਾਹਣਗੇ ਤਾਂ ਉਹਨਾਂ ਦੇ ਘਰ ਦੇ ਬਾਹਰ ਹੀ ਤੈਨਾਤ ਰਹਿਣਗੇ ਤੇ ਉਹਨਾਂ ਦੀ ਮਰਜ਼ੀ ਦੇ ਮੁਤਾਬਿਕ ਹੀ deepika luthra ਕਿਤੇ ਬਾਹਰ ਆ ਜਾ ਸਕਦੀ ਹੈ।
ਠੀਕ ਹੈ, ਸ਼ੁਕਰੀਆ ਮੁਕੇਸ਼ ਜਾਣਕਾਰੀ ਲਈ। ਤਾਂ ਇਹ ਸਨ ਸਾਡੇ ਸਹਿਯੋਗੀ ਮੁਕੇਸ਼ ਮਹਿਰਾ। ਤਾਂ ਅੰਮ੍ਰਿਤਸਰ ਦੇ ਵਿੱਚ deepika luthra ਦੇ ਘਰ ਦੇ ਬਾਹਰ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਜਾਣਕਾਰੀ ਮੁਤਾਬਿਕ ਸੁਰੱਖਿਆ ਦੇ ਦਿੱਤੀ ਗਈ ਆ deepika luthra ਨੂੰ, ਤਾਂ ਜੋ ਉਸ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ। ਦੀਪਿਕਾ ਨੇ ਪਿਛਲੇ ਦਿਨੀ ਦਾਅਵਾ ਕੀਤਾ ਸੀ ਕਿ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਧਮਕੀਆਂ ਮਿਲ ਰਹੀਆਂ ਨੇ। ਇੱਥੋਂ ਤੱਕ ਵੀ ਆਖ ਦਿੱਤਾ ਸੀ ਕਿ ਮੈਂ ਅਜਿਹਾ ਕੋਈ ਕੰਟੈਂਟ ਹੁਣ ਨਹੀਂ ਪਾ ਰਹੀ ਜਿਸ ਨਾਲ ਅਸ਼ਲੀਲਤਾ ਫੈਲਦੀ ਹੋਵੇ। ਪਰ ਉਸ ਤੋਂ ਪਹਿਲਾਂ ਕੁਝ ਅਜਿਹੀਆਂ ਵੀਡੀਓਜ਼ ਜ਼ਰੂਰ ਸਾਹਮਣੇ ਆਈਆਂ ਸੀ ਜਿਨ੍ਹਾਂ ਕਰਕੇ ਡਬਲ ਮੀਨਿੰਗ ਗੱਲਾਂ ਜਾਂ ਜਿਨ੍ਹਾਂ ਕਰਕੇ ਇਸ ਦੀ ਆਲੋਚਨਾ ਜ਼ਰੂਰ ਹੁੰਦੀ ਰਹੀ ਹੈ। Amritpal Meheron ਹੋਰੀਂ ਚੇਤਾਵਨੀ ਵੀ ਦਿੰਦੇ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਆਪਣੀਆਂ ਹਰਕਤਾਂ ਤੋਂ ਕਿਤੇ ਨਾ ਕਿਤੇ ਬਾਜ਼ ਨਹੀਂ ਆਉਂਦੇ ਸੀ। ਆਖਿਰਕਾਰ ਹੁਣ ਜਦੋਂ ਜਾਨ ਨੂੰ ਖਤਰਾ ਪੈਦਾ ਹੁੰਦਾ ਨਜ਼ਰ ਆਇਆ ਤਾਂ ਸੁਰੱਖਿਆ ਦੀ ਮੰਗ ਕੀਤੀ ਗਈ, ਤਾਂ ਹੁਣ ਪੁਲਿਸ ਨੇ ਇਹਨਾਂ ਨੂੰ ਸੁਰੱਖਿਆ ਦਿੱਤੀ ਹੈ। ਪੰਜਾਬ ਪੁਲਿਸ ਨੇ ਸੁਰੱਖਿਆ ਦਿੱਤੀ ਹੈ, ਜੋ ਜਾਣਕਾਰੀ ਹੈ।